ਸ਼ਬਦਾਂ ਨੂੰ ਜਿਹੜੇ ਉਹਨਾਂ ਲਿਖੇ ਹੋਏ ਨੇ, ਆਪਣੀ ਜ਼ੁਬਾਨ ਦੇ ਵਿੱਚੋਂ, ਆਪਣੇ ਮੁਖਾਰਬਿੰਦ ਤੋਂ ਸਾਡੇ ਨਾਲ ਗਾ ਕੇ ਸਾਂਝੇ ਕਰਨ। ਹੋਰ ਲੋਕ, ਹੋਰ ਲੇਖਕਾਂ ਦੇ ਅਸੀਂ ਸੁਣਦੇ ਹਾਂ। ਮੈਂ ਬੇਨਤੀ ਕਰਾਂਗਾ ਕੁਝ ਸ਼ਬਦਾਂ ਲਈ ਡਾਕਟਰ ਲਖਵਿੰਦਰ ਸਿੰਘ ਜੌਹਰ ਹੋਰਾਂ ਨੂੰ ਕਿ ਆਉਣ ਤੇ ਅੱਜ ਦੇ ਇਸ ਸਮਾਗਮ ਸੰਬੰਧੀ, ਮਾਣਕ ਜੀ ਹੋਰਾਂ ਸੰਬੰਧੀ ਕੁਝ ਸ਼ਬਦ ਸਾਡੇ ਨਾਲ ਸਾਂਝੇ ਕਰਨ।
ਅੱਜ ਦਾ ਇਹ ਇਤਿਹਾਸਕ ਮੌਕਾ ਆਪਣੇ ਆਪ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ ਕਿ ਜਦੋਂ ਸਤਨਾਮ ਸਿੰਘ ਮਾਣਕ ਹੋਰਾਂ ਦੀ ਕਲਮ ਚੋਂ ਨਿਕਲੇ ਖੂਬਸੂਰਤ ਗੀਤ ਵੱਖ-ਵੱਖ ਗਾਇਕਾਂ ਵੱਲੋਂ ਜੋ ਗਾਏ ਗਏ, ਉਹਨਾਂ ਦਾ ਆਪਾਂ ਫਿਲਮਾਂਕਣ ਦੇਖਿਆ ਔਰ ਦਿਲਜਾਨ ਦੀ ਆਵਾਜ਼ ਵਿੱਚ ਗਾਏ ਗਏ ਗੀਤ ਜ਼ਿੰਦਗੀ ਦਾ ਪੋਸਟਰ ਆਪਾਂ ਰਿਲੀਜ਼ ਕੀਤਾ, ਲੋਕ ਅਰਪਣ ਕੀਤਾ। ਸਤਨਾਮ ਸਿੰਘ ਮਾਣਕ ਇੱਕ ਬਹੁਤ ਸੂਖਮ ਜਜ਼ਬਾਤੀ ਸ਼ਖਸੀਅਤ ਹੈ, ਜਿਹਦੇ ਮਨ ਵਿੱਚ ਇਸ ਪੰਜਾਬ ਦਾ, ਇਸ ਪੰਜਾਬ ਦੀ ਮਿੱਟੀ ਦਾ, ਪੰਜਾਬੀ ਬੋਲੀ ਦਾ ਦਰਦ ਜਿਹੜਾ ਹੈ, ਉਹ ਹਰ ਵੇਲੇ ਛਲਕਦਾ ਰਹਿੰਦਾ ਹੈ। ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਵੀ, ਉਹਨਾਂ ਦੇ ਵਿਚਾਰ ਜਿਹੜੇ ਵੱਖ-ਵੱਖ ਥਾਵਾਂ ਤੇ ਉਹ ਪ੍ਰਗਟਾਉਂਦੇ ਆ, ਉਹਦੇ ਵਿੱਚੋਂ ਵੀ, ਤੇ ਹੁਣ ਤੁਸੀਂ ਦੇਖਿਆ ਕਿ ਇਹਨਾਂ ਗੀਤਾਂ ਗਜ਼ਲਾਂ ਦੇ ਵਿੱਚੋਂ ਵੀ ਉਹ ਕਿਵੇਂ ਜਿਹੜਾ ਉਹ ਸਾਡੇ ਸਾਹਮਣੇ ਸਾਕਾਰ ਹੁੰਦਾ ਹੈ।